ہاں جی، ست سری اکال جی ساریاں نوں۔ لگے سی فیر ਵੀਡੀਓ ਦੀ ਸ਼ੁਰੂਆਤ ਕਰਨ। ਕਈ ਦਿਨ ਹੋ ਗਏ ਵੀਡੀਓ ਨਹੀਂ ਸੀ ਪਈ, ਕੰਮ ਦਾ ਜ਼ੋਰ ਸੀ ਜ਼ਿਆਦਾ। ਕਰਦੇ ਆਂ ਵੀਡੀਓ ਦੀ ਸ਼ੁਰੂਆਤ, ਦਿਖਾਉਂਦੇ ਆਂ ਫਿਰ ਅੱਜ ਸਾਰੇ ਦਿਨ ਦੇ ਕੰਮ ਕਾਰ ਕਿਵੇਂ ਚੱਲਦੇ ਨੇ। ਇੱਧਰ ਆਏ ਸੀ ਪਾਣੀ ਪੂਣੀ ਕਰਨ ਵਾਸਤੇ। ਤੇ ਬਣੇ ਰਿਹਾ ਕਰੋ ਵੀਡੀਓ ਦੇ ਨਾਲ, ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਬੈਲ ਦਾ ਬਟਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਆ ਜਾਵੇ ਪਹਿਲਾਂ। ਤੇ ਲਓ ਜੀ, ਕਰਦੇ ਆਂ ਫਿਰ ਵੀਡੀਓ ਦੀ ਸ਼ੁਰੂਆਤ, ਦਿਖਾਉਂਦੇ ਆਂ ਅੱਜ ਦੇ ਕੰਮ ਕਾਰ ਚੱਲਦੇ ਨੇ ਪਏ। ਤੇ ਅੱਜ ਫਿਰ ਖਾਦ ਦਾ ਵੀ ਕੰਮ ਕਰਿਆ ਸੀ ਸ਼ੁਰੂ ਦੁਬਾਰਾ, ਫਿਰ ਦਿਖਾਉਂਦੇ ਆਂ ਜਾ ਕੇ। ਲਓ ਜੀ, ਫਿਰ ਦੇਖੋ, ਇੱਧਰ ਵੀ ਨਿਬੜ ਗਿਆ ਸੀ ਆਪਣਾ ਸਾਰਾ ਕੰਮ। ਉਹ ਅੱਧਾ ਕਿੱਲਾ ਰਹਿ ਗਿਆ ਉੱਪਰਲੇ ਪਾਸੇ ਜੀਰੀ ਲੱਗਣ ਵਾਲਾ, ਅੱਜ ਬੰਦੇ ਉੱਧਰ ਲਾਉਂਦੇ ਨੇ ਪਏ। ਤੇ ਇਹ ਪਲਾਟ ਦਾ ਵੀ ਤਕਰੀਬਨ ਆਪਣਾ ਨਿਬੜ ਗਿਆ। ਇੱਥੇ ਲਾਈ ਆਪਾਂ ਸਾਰੀ PR 131 ਤੇ ਥੱਲੇ ਥੋੜ੍ਹੀ ਜਿਹੀ ਲਾਈ ਸੀ ਪੂਸਾ, 2 ਕਿੱਲੇ। ਬਸ ਐਦਾਂ ਹੀ ਚੱਲੀ ਜਾਂਦੇ ਨੇ ਕੰਮ ਕਾਰ, ਦਿਖਾਉਂਦੇ ਰਹਿੰਦੇ ਆ ਕੰਮ ਕਾਰ। ਦੇਖਦੇ ਰਿਹਾ ਕਰੋ, ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ ਤੇ ਪਿਆਰ ਦਿਆ ਕਰੋ। ਲਓ ਜੀ, ਹੁਣ ਚੱਲਦੇ ਆਂ ਦੂਜੀ ਮੋਟਰ ਤੇ, ਉੱਧਰ ਦਿਖਾਉਂਦੇ ਆਂ ਜਾ ਕੇ ਕੰਮ ਕਾਰ ਕਿਵੇਂ ਚੱਲਦੇ ਨੇ। ਅੱਜ ਖਾਦ ਦਾ ਕੰਮ ਵੀ ਪੂਰੇ ਜ਼ੋਰਾਂ ਤੇ ਚੱਲਦਾ ਪਿਆ।
ਵਾਧਾ ਘਾਟਾ ਝੱਲਣਾ ਪੈਂਦਾ।
ਹੁਣ ਭਈਏ ਵਿਚਾਰੇ ਰੋਂਦੇ ਹਨ, ਆਂਹਦੇ ਗਾਂਹ ਇਹ ਆਉਂਦੇ ਨੇ ਮੇਰੇ ਕੋਲ ਭਾ, ਪੱਕੇ ਯੂਪੀ ਦੇ ਨੇ।
ਉਦਣ ਤਰਲੇ ਕਰਕੇ ਕਹਿ। ਲਓ ਬਈ, ਚੱਲਦਾ ਪਿਆ ਕੰਮ ਪੂਰੇ ਜ਼ੋਰਾਂ ਨਾਲ ਯੂਰੀਏ ਦਾ। ਤੇ ਦਵਾਈ ਪਾਈ ਜਾਂਦੇ ਆ ਝੰਡੇ ਵਾਲੀ ਮੁੱਛਲ 'ਚ। ਮੁੱਛਲ ਦਾ ਤਕਰੀਬਨ ਅੱਜ ਨਿਬੜ ਹੀ ਜਾਣਾ। ਤੇ ਚੜ੍ਹਾਏ ਨੇ ਦਸਤਾਨੇ ਆਪਾਂ ਗਰਮੀਆਂ 'ਚ।
ਸਿਆਲ ਬਣਾਏ ਆ।
ਸਿਆਲ ਬਣਾਇਆ ਸੀ, ਸਿਆਲ। ਚੜ੍ਹਾਏ ਨੇ ਦਸਤਾਨੇ ਅਸੀਂ। ਦਸਤਾਨਿਆਂ ਬਿਨਾਂ ਕੰਮ ਨਹੀਂ ਚੱਲਦਾ। ਇਹ ਝੰਡੇ ਪੱਤੇ ਵਾਲੀ ਲਿਕੁਇਡ ਹੈ ਦਵਾਈ, ਬਾਕੀ ਪਾਊਡਰ ਸੀ ਤੇ ਸਾਰੇ ਤਰ੍ਹਾਂ ਦਾ ਹੀ ਪਾਈ ਜਾਂਦੇ ਆ।
ਭਾ ਨੇ ਹਿੰਮਤ ਨਹੀਂ ਹਾਰੀ, ਦੱਬ ਕੇ ਲੈ ਗਿਆ ਅੱਜ, ਟੱਕ ਦਾ ਨਬੇੜ।
ਟੱਕ ਦਾ ਨਬੇੜਤਾ। ਇੱਕ ਬੰਦਾ ਸਾਡਾ
ਆਂਹਦਾ ਕੱਲ੍ਹ ਨੂੰ ਦੂਜੇ ਪਾਸੇ ਚੱਲਣਾ।
ਇੱਕ ਬੰਦਾ ਸਾਡਾ ਮਿਸ ਮਾਰ ਗਿਆ।
ਇੱਕ ਉਹਨੇ ਡਿਊਟੀ ਜਾਣਾ ਸੀ ਯਾਰ।
ਬੰਦੇ ਨੇ ਡਿਊਟੀ ਜਾਣਾ ਸੀ, ਪਾਰਟ ਟਾਈਮ 'ਚ ਕਰਦਾ ਸੀ ਪਿਆ ਕੰਮ।
ਪਾਰਟ ਟਾਈਮ ਲਾ ਗਿਆ।
ਚੱਲ ਲਾ ਗਿਆ, ਜਾਣੀ ਪਾ ਗਿਆ 20-25।
ਖੰਡਾ ਗਿਆ ਅੱਠ।
ਅੱਠ ਨੌ ਥੈਲੇ ਖੰਡਾ ਗਿਆ ਬੰਦਾ। ਚੱਲ ਬਾਕੀ ਅਸੀਂ ਹੁਣ ਦੱਬੀ ਜਾਣਾ।
ਸਾਲਾ ਉਹਦਾ ਖਤਰਾ ਸੀ ਸਵੇਰੇ ਨਾ, ਅੱਗੇ ਮੇਰੇ ਤੋਂ ਪਹਿਲਾਂ ਫੋਨ ਕਰ ਦਿੰਦੇ।
ਇਹ ਥੋੜ੍ਹਾ ਥੋੜ੍ਹਾ ਲੱਗਦਾ ਜਿਵੇਂ ਸਾਲਾ ਕਲੋਰੋ ਵਰਗਾ ਹੀ ਇਹਦੇ 'ਚ, ਹਨਾ? ਹੈਂ?
ਸਾਲਟ ਪਾ ਦਿੰਦੇ ਨੇ।
ਤਾਂ ਨਹੀਂ, ਉਹ ਵੈਸੇ ਵੀ ਦੱਸਦੀ ਇਹ ਕੈੜੀ ਜਿਹੀ ਇਹ ਦਵਾਈ। ਨਹੀਂ ਤੇ ਆ ਪਾਊਡਰ ਪਾਉਂਦੇ ਹੁੰਦੇ, ਪਾਊਡਰ ਦਾ ਪਤਾ ਵੀ ਨਹੀਂ ਲੱਗਦਾ।
ਦਾ ਤੇ ਪਤਾ ਵੀ ਨਹੀਂ ਲੱਗਦਾ।
ਇਹ ਨਾ,
ਭਰੀਏ?
ਹਾਂ ਹਾਂ, ਭਰੋ ਭਰੋ, ਇਹਦੇ ਚੋਂ ਇੱਧਰੋਂ ਲੱਗ ਜਾਓ, ਮੈਂ ਉਹ ਨੱਕਾ ਬੰਦ ਕਰਾਂ ਵਾ।
ਹਾਂ।
ਦੋਵਾਂ ਚ ਪਾ ਦਿਓ।
ਇਹ ਭਾਈ ਫੇਫੜੇ ਕਮਜ਼ੋਰ ਕਰ ਦਿੰਦੀ ਦਵਾਈ ਕੋਈ ਵੀ। ਇਹ ਸਾਝਰੇ ਦੀ ਗੈਸ ਜੀ ਨਹੀਂ ਇੰਨੀ ਉੱਡਦੀ।
ਭਾ ਮੈਨੂੰ ਇਹਦਾ ਪਤਾ ਹੀ ਨਹੀਂ ਸੀ ਵੀ ਇੰਨੀ ਇਹਦੇ ਚ ਉਹ ਏ, ਨਹੀਂ ਤੇ ਆਪਾਂ ਪਹਿਲਾਂ ਇਹ ਉੱਧਰ ਸਾਲੀ ਇਹ ਪਾ ਦੇਣੀ ਸੀ ਸਵੇਰੇ ਸਵੇਰੇ। ਮੈਨੂੰ ਤੇ ਇਹਦਾ ਪਤਾ ਹੀ ਨਹੀਂ ਸੀ ਵੀ ਇੰਨੀ ਮੁਸ਼ਕ ਹੋਏਗੀ, ਮੈਨੂੰ ਤੇ ਇਹ ਵੀ ਉਵੇਂ ਦੀ ਹੋਣੀ ਏ ਸਾਲੀ। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਆਪਾਂ ਮੁੱਛਲ ਨੂੰ ਪਹਿਲੀ ਡੋਜ਼ ਯੂਰੀਏ ਦੀ ਦੇਣ ਲੱਗੇ ਆਂ। ਥੋੜ੍ਹੀ ਜਿਹੀ ਲੇਟ ਜ਼ਰੂਰ ਹੋ ਗਈ, ਕਿਉਂ ਲਵਾਈ ਦਾ ਪੂਰਾ ਜ਼ੋਰ ਚੱਲਦਾ ਸੀ ਪਿਆ। ਭਈਆਂ ਨੂੰ 4 ਕਿੱਲੇ, 5 ਕਿੱਲੇ ਕੱਦੂ ਦੇਣਾ ਪੈਂਦਾ ਸੀ ਡੇਲੀ। ਅੱਜ ਸਟਾਰਟ ਕਰਿਆ ਮੁੱਛਲ ਨੂੰ ਪਹਿਲੀ ਡੋਜ਼ ਯੂਰੀਏ ਦੀ, ਨਾਲ ਫੰਗੀਸਾਈਡ ਦਿੱਤੀ ਹੈ, ਨਾਲ ਇੱਕ ਟਰਾਇਲ ਦੇ ਤੌਰ ਤੇ PI ਦੀ ਦਵਾਈ ਸੀਗੀ। ਬਾਕੀ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਵੀ ਇਹ ਦਵਾਈ ਦਾ ਰਿਜ਼ਲਟ ਕਿਸੇ ਨੇ ਲਿਆ ਹੋਵੇ ਤਾਂ ਰਿਜ਼ਲਟ ਕਿੱਦਾਂ ਸੀਗਾ। ਉਹਦੇ 'ਚ ਜਿੱਦਣ ਦਾ ਕੱਦੂ ਕਰਿਆ, ਉਦਣ ਦੀ ਮੋਟਰ ਨਹੀਂ ਚਲਾਈ ਵੇਖ ਲਾ। ਉਹਦੇ 'ਚ ਪਾਣੀ ਆਈਓ ਹੀ ਪਤਾ ਨਹੀਂ ਕਿੱਥੋਂ ਜਾਂਦਾ।
ਟੇਢੇ ਨਾਲ, ਟੇਢੇ ਨਾਲ ਕੱਟ ਕੇ ਟੇਢੇ ਨਾਲ ਬਣਾ ਦੇ। ਕੱਟ ਲੈ ਪਹਿਲਾਂ। ਲਓ ਜੀ, ਚੱਲਦੇ ਨੇ ਵੇ ਕੰਮ ਕਾਰ ਪੂਰੇ ਜ਼ੋਰਾਂ ਸ਼ੋਰਾਂ ਨਾਲ। ਤੇ ਇਹਦੇ 'ਚ ਰਹਿੰਦੀ ਸੀ ਦਵਾਈ ਪਾਉਣ ਵਾਲੀ, ਤੇ ਦਵਾਈ ਫਿਰ ਮੈਂ ਪਾਤੀ ਆ ਕਿੱਲੇ 'ਚ। ਕੱਲ੍ਹ ਰਹਿ ਗਈ ਸੀ, ਕੱਲ੍ਹ ਪਾਣੀ ਘੱਟ ਸੀ ਇਹਦੇ 'ਚ ਤੇ ਦਵਾਈ ਰਹਿ ਗਈ ਸੀ ਪਾਉਣ ਵਾਲੀ। ਚਲੋ ਜੀ, ਇਹਦਾ ਵੀ ਨਿਬੜ ਗਿਆ ਕੰਮ। ਤੇ ਆਹ ਪੂਛਾ 'ਚ ਰੇਹ ਰਹਿੰਦਾ ਸੀ ਆਪਣਾ ਪਾਉਣ ਵਾਲਾ, ਇਹਦੇ 'ਚ ਹਲੇ ਪਹਿਲਾ ਯੂਰੀਆ ਪਾਇਆ। ਬੂਟਾ ਦੇਖ ਲਓ, ਕਿਉਂਕਿ ਇਹ 'ਚ ਦੇਸੀ ਰੇਹ ਪਿਆ ਹੋਇਆ। ਤੇ ਦੇਖ ਲਓ, ਬਿਨਾਂ ਰੇਹ ਯੂਰੀਏ ਤੋਂ ਇਹ ਲਵੀ ਪਨੀਰੀ ਲੱਗੀ ਹੋਈ ਹੈ। ਪਹਿਲਾਂ ਪਹਿਲਾਂ ਪਨੀਰੀ ਆਪਾਂ ਇਹਦੇ 'ਚ ਹੀ ਲਾਈ ਸੀ, ਕਿਉਂਕਿ ਪਨੀਰੀ ਬਿਲਕੁਲ ਇਹ ਕੂਲੀ ਸੀ। 20-22 ਦਿਨ ਦੀ ਪਨੀਰੀ ਇਹਦੇ 'ਚ ਲੱਗ ਗਈ ਸੀ। ਇੰਨਾ ਫਰਕ ਹੁੰਦਾ ਪਨੀਰੀ ਕੂਲੀ ਲੱਗਣ ਦਾ। 20-22 ਦਿਨ ਦੀ ਪਨੀਰੀ ਇਹਦੇ 'ਚ ਲੱਗ ਗਈ ਸੀ, ਬਿਲਕੁਲ ਛੋਟੀ ਛੋਟੀ ਪਨੀਰੀ ਸੀ ਜਿੱਦਣ ਆਪਾਂ ਕੰਮ ਸ਼ੁਰੂ ਕਰਿਆ ਸੀ ਮੱਥਾ ਟੇਕ ਕੇ। ਤੇ ਦੇਖ ਲਓ, ਹਲੇ ਜੇ ਕਿਤੇ ਯੂਰੀਆ ਪਿਆ ਹੁੰਦਾ ਇਹਦੇ ਵਿੱਚ ਟਾਈਮ ਨਾਲ, ਤੇ ਜੀਰੀ ਲੱਗੀ ਨੂੰ ਘੱਟੋ ਘੱਟ ਵੀ ਇਹ ਆਪਾਂ 8 ਕੁ ਤਰੀਕ ਨੂੰ ਸ਼ੁਰੂ ਕਰਤਾ ਸੀ ਕੰਮ, ਤੇ ਦੇਖ ਲਓ ਤਰੀਕ ਅੱਜ ਕਿੰਨੀ ਹੋ ਗਈ ਹੈ।
26, 27 ਤਰੀਕ ਹੋ ਗਈ ਐ ਅੱਜ। ਤੇ ਹੁਣ ਤੱਕਰ ਤਾਂ ਦੇਖ ਲਓ, ਇਹਨੇ ਚੰਗਾ ਬੂਟਾ ਕਰ ਜਾਣਾ ਸੀ ਜੇ ਯੂਰੀਆ ਟਾਈਮ ਨਾਲ ਪੈ ਜਾਂਦਾ, ਕਿਉਂਕਿ ਕੰਮ ਦਾ ਜ਼ੋਰ ਜ਼ਿਆਦਾ ਸੀ। ਬੰਦੇ ਅਸੀਂ ਤਕਰੀਬਨ ਤਕਰੀਬਨ ਪੂਰੇ ਪੂਰੇ ਜਿਹੇ ਹੀ ਆ, ਦੋ ਜਣੇ ਹੀ ਆ ਅਸੀਂ। ਫਿਰ ਇੱਕ ਜਣਾ ਤਾਂ ਟਰੈਕਟਰ 'ਤੇ ਚੜ੍ਹਿਆ ਰਹਿੰਦਾ, ਦੂਜੇ ਜਣੇ ਕੋਲ ਤਾਂ ਫਿਰ ਪਿੱਛੇ ਪਾਣੀ ਪੂਣੀ ਦਾ ਮਸਾਂ ਪੂਰਾ ਹੁੰਦਾ, ਮੋਟਰਾਂ 'ਤੇ ਹੀ ਘੁੰਮਣਾ ਫਿਰਨਾ। ਫਿਰ ਹੋਰ ਵੀ ਕੰਮ ਬੜੇ ਹੁੰਦੇ ਨੇ ਵਿੱਚ, ਵੱਟਾਂ ਵੁੱਟਾਂ ਦਾ ਹੋ ਜਾਂਦਾ, ਵਿੱਚ ਹੀ ਸਪਰੇਅ ਦਾ ਹੋ ਜਾਂਦਾ, ਕੰਮ ਬੜੇ ਹੋ ਜਾਂਦੇ ਨੇ, ਕਿਉਂਕਿ ਜੀਰੀ ਦਾ ਲੱਕ ਸਿੱਧਾ ਨਹੀਂ ਹੋਣ ਦਿੰਦੀ। ਤੇ ਚਲੋ ਬੰਦੇ ਵੀ ਹੈਗੇ ਨੇ ਇੱਕ ਦੋ ਆਪਣੇ ਕੋਲ, ਪਰ ਬੰਦਿਆਂ ਨੇ ਜਿਹੜਾ ਕੰਮ ਕਰਨਾ, ਜਿਹੜਾ ਆਪ ਕੰਮ ਕਰ ਲੈਣਾ ਉਹ ਗੱਲ ਵੱਖਰੀ ਹੁੰਦੀ ਹੈ, ਜਿਹੜਾ ਬੰਦਿਆਂ ਨੇ ਕਰਨਾ ਉਹ ਬੰਦਿਆਂ ਨੇ ਹੀ ਕਰਨਾ। ਬੰਦਿਆਂ ਨੂੰ ਦੱਸ ਕੇ ਕਰਾਉਣਾ ਹੁੰਦਾ, ਜਿਹੜਾ ਆਪ ਕੰਮ ਕਰ ਲੈਣਾ ਉਹਦੇ ਵਰਗੀ ਰੀਸ ਨਹੀਂ ਹੁੰਦੀ। ਤਾਂ ਕਰਕੇ ਹੀ ਫਿਰ ਉੱਦਣ ਯੂਰੀਏ ਦਾ ਪਹਿਲਾਂ ਤਾਂ ਕਰਿਆ ਸੀ ਸ਼ੁਰੂ ਕੰਮ, ਉੱਧਰ ਤਾਂ ਪੈ ਪੂ ਗਿਆ ਸੀ ਪੂਸਾ ਦੇ ਵਿੱਚ, ਤੇ 8-9 ਕਿੱਲਿਆਂ 'ਚ ਪਹਿਲਾਂ ਹੀ ਪਾਇਆ ਸੀ, ਤੇ ਫਿਰ 10-12 ਕਿੱਲਿਆਂ 'ਚ ਫੇਰ ਪਾ ਤਾ। ਤਿੰਨ ਕੁ ਝੱਟਾਂ ਲੱਗ ਗਈਆਂ ਸੀ ਆਪਣੀਆਂ ਯੂਰੀਏ ਦੇ ਉੱਤੇ, ਜਾਣੀ 30 ਕੁ ਕਿੱਲਿਆਂ 'ਚ ਆਪਣਾ ਰੇਹ ਪੈ ਗਿਆ ਸੀ ਇੱਕ ਵਾਰ। ਤੇ ਉਸ ਤੋਂ ਬਾਅਦ ਫਿਰ ਬੰਦ ਕਰਤਾ ਸੀ। ਫਿਰ ਅੱਜ ਫੇਰ ਦੁਬਾਰਾ ਸ਼ੁਰੂ ਕਰਿਆ ਤੇ ਮੁੱਛਲ 'ਚ ਕਰਿਆ ਸੀ ਅੱਜ ਸ਼ੁਰੂ, ਨਾਲੇ ਉਹਦੇ 'ਚ ਦਵਾਈ ਦਵੂਈ ਪਾਉਣੀ ਸੀ ਝੰਡੇ ਵਾਲੀ, ਉਹ ਪਾ ਤੀ ਸੀ ਅੱਜ। ਤੇ ਫਿਰ ਇੱਕ ਥੈਲਾ ਇਹਦੇ ਵਾਸਤੇ ਲਿਆਏ ਸੀ ਕਿੱਲੇ 'ਚ, ਇਹਦੇ 'ਚ ਪਾ ਤਾ। ਤੇ ਹੁਣ ਫਿਰ ਰਹਿੰਦਾ ਸੀ ਸੁਹਾਗਾ ਮਾਰਨ ਵਾਲਾ, ਹੁਣ ਸੁਹਾਗਾ ਮਾਰਦੇ ਆਂ। ਇੱਕ ਕਿੱਲੇ 'ਚ ਰਹਿ ਗਿਆ ਸੁਹਾਗਾ ਮਾਰਨ ਵਾਲਾ। ਹੁਣ ਜੀਰੀ ਤਕਰੀਬਨ ਆਪਣੀ ਲੱਗ ਏ ਗਈ ਹੈ। 2 ਕਿੱਲੇ ਆਪਣੇ ਰਹਿ ਗਏ ਨੇ ਪਨੀਰੀ ਵਾਲੇ ਤੇ 1 ਕਿੱਲਾ ਰਹਿ ਗਿਆ ਆਪਣਾ ਚਰੀ ਵਾਲਾ। ਚਰੀ ਵਾਲਾ ਤਾਂ ਹਲੇ ਟਾਈਮ ਲੱਗੇਗਾ, ਪਨੀਰੀ ਆਪਣੀ ਛੋਟੀ ਹੈ, ਕਿਉਂਕਿ ਹਲੇ 10-12 ਦਿਨ ਲੱਗ ਜਾਣੇ ਨੇ ਪਨੀਰੀ ਨੂੰ। ਇਹਨੂੰ ਆਪਾਂ ਰੁਕ ਕੇ ਲਾਵਾਂਗੇ, ਕਿਉਂਕਿ ਚਰੀ ਡੰਗਰਾਂ ਨੂੰ ਵੀ ਜ਼ਰੂਰੀ ਹੈ। ਤੇ ਲੋ ਜੀ, ਚੱਲਦੇ ਹਾਂ ਹੁਣ ਮੋਟਰ ਦੇ ਉੱਤੇ ਤੇ ਉੱਥੇ ਜਾ ਕੇ ਦਿਖਾਉਂਦੇ ਹਾਂ ਕੰਮ ਕਾਰ। ਪਾਣੀ ਵੀ ਨਾਲੇ ਬਦਲਣਾ, ਪਾਣੀ ਤਕਰੀਬਨ ਇਹਦਾ ਪੂਰਾ ਹੋ ਹੀ ਗਿਆ। ਇਹ ਆਪਾਂ ਕੱਦੂ ਸੁੱਕਾ ਹੀ ਕਰਿਆ ਸੀ, ਇਹਦੇ ਵਿੱਚ ਆਪਾਂ ਕੱਦੂ ਨਹੀਂ ਟਰੈਕਟਰ ਦੇ ਨਾਲ ਕਰਿਆ, ਇਹਦੇ ਵਿੱਚ ਸਿਰਫ ਆਪਾਂ ਇਕੱਲਾ ਸੁਹਾਗਾ ਸੁਹਾਗਾ ਮਾਰਤਾ ਸੀ ਤੇ ਪਾਣੀ ਛੱਡ ਕੇ, ਵਹਾਈ ਚੰਗੀ ਤਰ੍ਹਾਂ ਕਰਕੇ ਸੁਹਾਗਾ ਮਾਰ ਕੇ ਤੇ ਆਪਾਂ ਛੱਡਤਾ ਸੀ ਇਹਦੇ ਵਿੱਚ। ਤੇ ਕੱਦੂ ਨਹੀਂ ਸੀ ਆਪਾਂ ਕਰਿਆ, ਮਤਲਬ ਪਾਣੀ ਛੱਡ ਕੇ ਇਕੱਲਾ ਫੱਟੀ ਫੱਟੀ ਇੱਕ ਵਾਰ ਸੁਹਾਗਾ ਘੁਮਾ ਦਿੱਤਾ ਸੀ ਬਸ, ਤੇ ਦੁਬਾਰਾ ਨਹੀਂ ਸੀ ਸੁਹਾਗਾ ਆਪਾਂ ਘੁਮਾਇਆ, ਕਿਉਂਕਿ ਇਹ ਖੇਤ ਨੀਵੇਂ ਨੇ, ਨੀਵੇਂ ਖੇਤਾਂ ਦੇ ਵਿੱਚ ਦਿੱਕਤ ਹੋ ਜਾਂਦੀ ਹੈ, ਕਿਉਂਕਿ ਪਾਣੀ ਨਹੀਂ ਫਿਰ ਖਾਂਦੇ ਹੈਗੇ। ਹੁਣ ਦੇਖ ਲਓ, ਇਹਦੇ ਵਿੱਚ ਸਾਥੀ ਦੇ ਨਾਲ ਤੇ ਨਾਲ ਆਪਾਂ ਆਹ ਪ੍ਰਟੀਲਾਕਲੋਰ ਜਿਹੜੀ ਇਹਦੀ ਆਉਂਦੀ ਹੈ ਸਿੰਜੈਂਟਾ ਦੀ, ਉਹ ਪਾਈ ਸੀ, ਤਾਂ ਕੱਖ ਬਿਲਕੁਲ ਵੀ ਨਹੀਂ ਹੋਇਆ ਹੈਗਾ। ਮੈਂ ਦਿਖਾਉਣਾ ਤੁਹਾਨੂੰ ਨਾਲ। ਹਾਂਜੀ, ਆਪਾਂ ਆਹ ਪਾਈਆਂ ਸੀ ਨਾਲ, ਇਹ ਹੈਗੀ ਹੈ ਕਰੋਵੀਟਾ ਦੀ ਤੇ ਇਹ ਹੈਗੀ ਹੈ ਭਾਰਤ ਦੀ।
ਭਾਰਤ ਕੰਪਨੀ ਦੀ। ਤੇ ਟੈਕਨੀਕਲ ਦੋਵਾਂ ਦਾ ਸੇਮ ਹੈ। ਤੇ ਆਹ ਦੇਖ ਸਕਦੇ ਹੋ ਚੰਗੀ ਤਰ੍ਹਾਂ, ਦੋਵਾਂ ਦਾ ਟੈਕਨੀਕਲ ਮਤਲਬ ਸੇਮ ਹੈ। ਹਾਂਜੀ, ਚੱਲੀ ਜਾਂਦੇ ਨੇ ਪਏ ਕੰਮਕਾਰ ਪੂਰੇ ਜ਼ੋਰਾਂ ਦੇ ਉੱਤੇ। ਤੇ ਲਓ ਜੀ, ਆਹ ਦੇਖੋ, ਅੱਜ ਦਿਖਾਉਂਦੇ ਆ ਪੂਸ਼ਾ, ਦੇਖ ਲਓ ਕਿੰਨੇ ਕਿੰਨੇ ਡੱਕੇ ਕਰ ਗਈ ਹੈ। ਇੱਕ ਪਹਿਲਾ ਯੂਰੀਆ ਲੱਗੇ ਆ ਪਾਉਣ, ਕਿਉਂਕਿ ਯੂਰੀਆ ਪਾਉਣ ਦਾ ਟਾਈਮ ਨਹੀਂ ਲੱਗਿਆ। ਉੱਧਰ ਤਾਂ ਪੂਸ਼ਾ ਸਾਰੀ ਚ ਪਾਏ ਸੀ, ਇਹ ਰਹਿ ਗਿਆ ਸੀ 1 ਕਿੱਲਾ। ਤੇ ਅੱਜ ਲੱਗੇ ਆ ਪਾਉਣ, ਉੱਪਰ ਨੂੰ ਚੱਕ ਕੇ ਚੱਕ। ਰਿਜ਼ਲਟ ਇਹਦਾ ਬੜਾ ਵਧੀਆ ਹੈ, ਕਿਉਂਕਿ ਪਿਆਜ਼ ਬੂਟੀ, ਮਿਰਚ ਬੂਟੀ, ਹੋਰ ਵੀ ਆਹ ਇੱਕ ਜਾਲਾ ਜਿਹਾ ਲੱਗ ਜਾਂਦਾ ਹੁੰਦਾ, ਜਾਲੇ ਵਰਗੀ ਬੂਟੀ ਹੁੰਦੀ ਹੈ ਇੱਕ। ਇਹ ਕਈ ਤਰ੍ਹਾਂ ਦੀਆਂ ਬੂਟੀਆਂ ਹੁੰਦੀਆਂ ਨੇ। ਇਹ ਆਪਾਂ ਪਿਛਲੇ ਸਾਲ ਤੋਂ ਲੱਗੇ ਆ ਪਾਉਣ, ਪਹਿਲਾਂ ਨਹੀਂ ਸੀ ਆਪਾਂ, ਪਹਿਲਾਂ ਆਪਾਂ 2,4-D ਪਾਉਂਦੇ ਹੁੰਦੇ ਸੀ ਤੇ 2,4-D ਥੋੜ੍ਹੀ ਜਿਹੀ ਜੀਰੀ ਨੂੰ ਰੋਕ ਦਿੰਦੀ ਹੈ। ਤੇ ਫਿਰ ਆਪਾਂ ਹੁਣ ਇਹਨੂੰ ਸ਼ੁਰੂ ਕਰਿਆ ਹੋਇਆ ਪਾਉਣ ਨੂੰ। ਇਹ ਆਪਾਂ ਪਾਉਂਦੇ ਆ, ਇਹਦਾ ਬੜਾ ਵਧੀਆ ਰਿਜ਼ਲਟ ਹੈ, ਕੁਆੜ ਕੋਈ ਹੁੰਦਾ ਨਹੀਂ ਹੈਗਾ ਵਿੱਚ। ਪਰ ਥੋੜ੍ਹਾ ਜਿਹਾ ਇਹ ਹੋ ਜਾਂਦਾ ਵੀ ਪਾਣੀ ਆਪਾਂ ਨੂੰ ਪੂਰਾ ਰੱਖਣਾ ਪੈਂਦਾ। ਜਿਹੜੀ ਰਿਫਟ ਪਲੱਸ ਹੈ, ਇਹਦਾ ਵੀ ਸਿਸਟਮ ਇਹੀ ਹੈ ਵੀ ਘੱਟੋ ਘੱਟ ਵੀ ਇਹਦਾ 24 ਤੋਂ 48 ਘੰਟੇ, 48 ਘੰਟੇ ਤਕਰੀਬਨ ਪਾਣੀ ਖੇਤ ਚੋਂ ਸੁੱਕਣਾ ਨਹੀਂ ਚਾਹੀਦਾ ਤੇ ਨਾ ਹੀ ਆਪਾਂ ਪਾਣੀ ਦੁਬਾਰਾ ਪਾਉਣਾ ਵਿੱਚ। ਤੇ ਜੇ ਕੱਖ ਵਾਲੀ ਦਵਾਈ ਪਾਉਂਦੇ ਵੀ ਹੋ ਆਪਾਂ, ਤਾਂ ਕੋਸ਼ਿਸ਼ ਕਰਿਆ ਕਰੋ ਵੀ ਖੇਤ ਨੂੰ ਫੁੱਲ ਭਰ ਕੇ ਤੇ ਫੇਰ ਹੀ ਦਵਾਈ ਪਾਈ ਜਾਵੇ, ਘੱਟ ਪਾਣੀ 'ਚ ਦਵਾਈ ਨਾ ਪਾਇਆ ਕਰੋ, ਕਿਉਂਕਿ ਦਵਾਈ ਫਿਰ ਅਸਰ ਨਹੀਂ ਕਰਦੀ ਹੈਗੀ। ਤੇ ਜਿਹੜੀ ਇਹ 37% ਵਾਲੀ ਆਉਂਦੀ ਹੈ, ਇਹਨੂੰ ਕੋਸ਼ਿਸ਼ ਕਰਿਆ ਕਰੋ ਵੀ 700 ml ਪਾਈ ਜਾਵੇ, ਹੈ ਨਾ। ਤੇ ਜਿਹੜੀ ਆਉਂਦੀ ਹੈ ਇਹਦੇ 'ਚ 50%, ਤੇ ਉਹ ਪਾਇਆ ਕਰੋ ਘੱਟੋ ਘੱਟ 500 ਜਾਂ 600, 500 ਨਾਲ ਵੀ ਸਰ ਜਾਂਦਾ ਜਿਹੜੀ 50% ਆਉਂਦੀ ਹੈ। ਤੇ ਨਾਲ ਇਹ ਪੁੜੀਆਂ ਜ਼ਰੂਰ ਪਾ ਦਿਆ ਕਰੋ, ਜਿਹਦੇ ਵਿੱਚ ਪਿਆਜ਼ ਬੂਟੀ ਤੇ ਅਦਰ ਕੁਆੜ ਹੁੰਦਾ ਹੈ, ਉਹਨੂੰ ਸਾਰੇ ਨੂੰ ਰੋਕ ਦਿੰਦੀ ਹੈ ਇਹ। ਤੇ ਬੜਾ ਵਧੀਆ ਰਿਜ਼ਲਟ ਹੈ। ਘੱਟੋ ਘੱਟ ਵੀ 48 ਘੰਟੇ ਤਾਂ ਪਾਣੀ ਜ਼ਰੂਰੀ ਚਾਹੀਦਾ ਵੀ ਪਾਣੀ ਨਾ ਸੁੱਕੇ ਇਹਦੇ ਵਿੱਚੋਂ। ਹੁਣ ਆਹ ਅਸੀਂ ਸੁੱਕੇ 'ਚ ਹੀ ਕੱਦੂ ਕਰਿਆ ਸੀ ਇੱਕ ਹਿਸਾਬ ਦਾ, ਪਾਣੀ ਅਸੀਂ ਇਹਦੇ ਵਿੱਚ 2-3 ਦਿਨ ਪਹਿਲਾਂ ਪਾਣੀ ਛੱਡਦੇ ਰਹੇ। ਉਸ ਤੋਂ ਬਾਅਦ ਫਿਰ ਜਿੱਦਣ ਅਸੀਂ ਇਹਦੇ 'ਚ ਝੋਨਾ ਲਾਉਣਾ ਸੀ, ਉਦੋਂ ਪਹਿਲਾਂ ਅਸੀਂ ਇਹਦੇ 'ਚ ਇੱਕ ਵਾਰ ਸੁਹਾਗਾ ਦੇ ਦਿੱਤਾ ਸੀ। ਸੁਹਾਗਾ ਦੇਣ ਤੋਂ ਬਾਅਦ ਫਿਰ ਅਸੀਂ ਇਹਦੇ 'ਚ ਜੀਰੀ ਲਵਾ ਤੀ ਸੀ। ਤੇ ਪਹਿਲਾਂ ਪਹਿਲਾਂ ਅਸੀਂ ਇਹਨੂੰ ਫੁੱਲ ਭਰ ਕੇ ਰੱਖਿਆ 2 ਦਿਨ, ਪਾਣੀ ਅਸੀਂ ਸੁੱਕਣ ਨਹੀਂ ਦਿੱਤਾ ਇਹਦੇ 'ਚੋਂ। ਥੋੜ੍ਹਾ ਥੋੜ੍ਹਾ ਪਾਣੀ ਅਸੀਂ ਪਾ ਤਾ ਸੀ, ਫੇਰ ਪਾ ਤਾ ਦੁਬਾਰਾ। ਕੁਆੜ ਇਹਦੇ 'ਚ ਬਿਲਕੁਲ ਵੀ ਨਹੀਂ ਜੰਮਿਆ ਹੈਗਾ। ਬੜਾ ਵਧੀਆ ਰਿਸਪੌਂਸ ਮਿਲਿਆ ਇਹਦੇ 'ਚੋਂ ਸਾਨੂੰ ਸੁੱਕੇ ਕੱਦੂ ਦਾ। ਅਗਲੀ ਵਾਰ ਆਪਾਂ ਕੋਸ਼ਿਸ਼ ਕਰਨੀ ਹੈ, ਉੱਧਰ ਮੁੱਛਲ 'ਚ ਵੀ ਆਪਾਂ ਟਰਾਇਲ ਕਰਿਆ, ਇੱਕ ਅੱਧੇ ਕੁ ਕਿੱਲੇ ਦਾ ਦਿਖਾਉਂਦੇ ਰਵਾਂਗੇ ਆਪਾਂ ਤੁਹਾਨੂੰ। ਤੇ ਅਗਲੀ ਵਾਰ ਤੋਂ ਆਪਾਂ ਕੋਸ਼ਿਸ਼ ਕਰਾਂਗੇ ਉੱਧਰ, ਜਿੱਧਰ ਆਪਣੇ ਕੋਲ ਪਾਣੀ ਪੂਰਾ ਹੈ ਨਾ, ਉੱਥੇ ਤਾਂ ਕੋਸ਼ਿਸ਼ ਇਹੀ ਕਰਿਆ ਕਰੋ ਵੀ ਜੇ ਆਪਾਂ ਸੁੱਕਾ ਕੱਦੂ ਕਰਕੇ ਹੀ ਝੋਨਾ ਲਾਈਏ, ਕਿਉਂਕਿ ਸੁੱਕੇ ਕੱਦੂ ਦਾ ਜਿਹੜਾ ਕੱਦੂ ਕਰਨ ਨਾਲ ਮੀਥੇਨ ਗੈਸ ਬਣਦੀ ਹੈ, ਮਤਲਬ ਜਾਂ ਲੈਂਟਰ ਲੱਗ ਜਾਂਦਾ, ਥੱਲੇ ਪਾਣੀ ਨਹੀਂ ਜਾਂਦਾ, ਜੀਰਦਾ ਨਹੀਂ ਪਾਣੀ ਕਣਕ ਦੇ ਵਿੱਚ, ਉਹ ਚੀਜ਼ਾਂ ਤੋਂ ਰਾਹਤ ਮਿਲ ਜਾਂਦੀ ਹੈ। ਮਤਲਬ ਜੇ ਆਪਾਂ ਸੁੱਕੇ ਕੱਦੂ ਕਰਦੇ ਹਾਂ ਤਾਂ ਉਹਦੇ ਨਾਲ ਇਹ ਹੈ ਵੀ ਜਦੋਂ ਆਪਾਂ ਕਣਕ ਦੀ ਬਿਜਾਈ ਕਰਦੇ ਹਾਂ, ਇੱਕ ਤਾਂ ਖੇਤ ਪੋਲਾ ਰਹਿੰਦਾ ਹੈ। ਦੂਜੇ ਨੰਬਰ ਦੇ ਉੱਤੇ ਜਦੋਂ ਆਪਾਂ ਕਣਕ ਨੂੰ ਪਾਣੀ ਲਾਉਂਦੇ ਹਾਂ ਤਾਂ ਕਣਕ ਦੇ ਵਿੱਚ ਪਾਣੀ ਜੀਰਦਾ ਬੜੀ ਵਧੀਆ ਤਰੀਕੇ ਦੇ ਨਾਲ ਹੈ। ਤੇ ਜਿਹੜਾ ਆਪਾਂ ਕੱਦੂ ਕਰਕੇ ਲਾ ਦਿੰਦੇ ਹਾਂ, ਇੱਕ ਤਰ੍ਹਾਂ ਦਾ ਲਿਪਿਆ ਜਾਂਦਾ, ਉਹਦੇ ਨਾਲ ਪਾਣੀ ਜਿਹੜਾ ਇਹ ਥੱਲੇ ਜਾਂਦਾ ਨਹੀਂ ਹੈਗਾ। ਟਰੈਕਟਰ ਜਦੋਂ ਲੰਘਦਾ, ਟਰੈਕਟਰ ਦੇ ਨਾਲ ਐਨ ਤਵਾਈ ਹੋ ਜਾਂਦੀ ਉਹਦੀ ਚੰਗੀ ਤਰ੍ਹਾਂ ਪੂਰੀ। ਤੇ ਕੋਸ਼ਿਸ਼ ਕਰਿਆ ਕਰੋ, ਜ਼ਿਆਦਾ ਨਹੀਂ, ਮਤਲਬ ਕਿੱਲਾ ਕਿੱਲਾ, ਅੱਧਾ ਅੱਧਾ ਕਿੱਲਾ ਟਰਾਇਲ ਕਰਕੇ ਦੇਖ ਲਵੋ। ਜੇ ਵਧੀਆ ਲੱਗਿਆ ਤਾਂ ਗਾਂਹ ਵਾਸਤੇ ਜ਼ਰੂਰ ਕਰਿਓ। ਮੈਂ ਪਿਛਲੀ ਵਾਰ ਵੀ ਕਰਿਆ ਸੀ ਥੋੜ੍ਹਾ ਜਿਹਾ, ਤੇ ਐਤਕੀ ਹੁਣ ਮੁੱਛਲ 'ਚ ਵੀ ਕਰਕੇ ਦੇਖਿਆ, ਤੇ ਅਗਲੀ ਵਾਰ ਨੂੰ ਆਪਾਂ ਕੋਸ਼ਿਸ਼ ਕਰਾਂਗੇ ਵੀ ਉੱਧਰ ਆਪਣੇ ਕੋਲ ਪਾਣੀ ਬਥੇਰਾ ਏ, ਕਿਉਂਕਿ ਦੋ ਮੋਟਰਾਂ ਨੇ ਤੇ ਇੱਕ ਆਪਣੇ ਕੋਲ ਇੰਜਣ ਵੀ ਚੱਲ ਜਾਂਦੇ ਨੇ ਉੱਥੇ, ਚਾਹੇ ਇੰਜਣ ਦੋ ਲਾ ਲਈਏ ਉੱਥੇ ਆਪਾਂ ਟੋਭੇ ਦੇ ਉੱਤੇ। ਤੇ ਆਪਾਂ ਕੋਸ਼ਿਸ਼ ਕਰਾਂਗੇ ਵੀ ਉਹਨੂੰ ਸਾਰੇ ਨੂੰ ਹੀ ਚੰਗੀ ਤਰ੍ਹਾਂ ਲੇਵਰ ਲੇਜਰ ਕਰਕੇ ਤੇ ਉਹਦੇ ਵਿੱਚ ਐਵੇਂ ਹੀ ਛੱਡ ਕੇ ਪਾਣੀ ਸੁੱਕੇ ਦੇ ਵਿੱਚ ਹੀ ਆਪਾਂ ਝੋਨਾ ਲਵਾਵਾਂਗੇ। ਤੇ ਆਹ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਦਵਾਈਆਂ, ਇਹੀ ਦੋਹੇ ਦਵਾਈਆਂ ਜ਼ਰੂਰ ਪਾਇਆ ਕਰੋ ਵਿੱਚ, ਤੇ ਬੜਾ ਵਧੀਆ ਰਿਜ਼ਲਟ ਹੈ ਇਹਨਾਂ ਦਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਕਰਿਆ ਕਰੋ। ਹੁਣ ਅੱਗੇ ਆਪਾਂ ਦਿਖਾਉਂਦੇ ਹਾਂ ਕੰਮ ਕਾਰ, ਮਾਰਦੇ ਹਾਂ ਸੁਹਾਗਾ ਸੁਹੂਗਾ। ਕੰਮ ਆਪਣਾ ਤਕਰੀਬਨ ਨੇੜੇ ਆ ਗਿਆ। ਹੁਣ ਰਹਿ ਗਿਆ ਸਿਰਫ ਆਪਣੇ 2 ਕਿੱਲੇ ਪਨੀਰੀ ਵਾਲੇ ਤੇ 1 ਕਿੱਲਾ ਆਪਣਾ ਰਹਿ ਗਿਆ ਚਰੀ ਵਾਲਾ। ਚਰੀ ਵਾਲਾ ਆਪਾਂ ਲਾਵਾਂਗੇ ਲੇਟ 1885, ਤੇ ਜਿਹੜੇ ਲੱਗਣੇ ਨੇ 2 ਕਿੱਲੇ ਇਹਦੇ ਵਾਲੇ, ਇਹ ਦੇਖਾਂਗੇ ਆਪਾਂ, ਜਾਂ ਤਾਂ 1692 ਦੇ ਲਾ ਦਿਆਂਗੇ ਤੇ 1 ਕਿੱਲਾ 1847 ਦਾ ਤੇ 2 ਕਿੱਲੇ ਮਤਲਬ ਇਹਦੇ ਲਾ ਦੇਣੇ ਨੇ ਆਪਾਂ 1692 ਦੇ। ਤੇ ਬਾਕੀ ਹੁਣ ਆਪਾਂ ਪਨੀਰੀ ਹੋਰ ਬੀਜਣੀ ਹੈ 26 ਦੀ ਤੇ ਇੱਕ 1692 ਦੀ। ਆਪਾਂ ਦੋ ਪਨੀਰੀਆਂ ਹਲੇ ਹੋਰ ਬੀਜ ਕੇ ਰੱਖਾਂਗੇ। ਹਲੇ ਤਕਰੀਬਨ ਆਹ ਪਹਿਲੀਆਂ ਤਰੀਕਾਂ ਦੇ ਵਿੱਚ 3-4 ਤਰੀਕ ਦੇ ਕਰੀਬ ਆਪਾਂ ਦੁਬਾਰਾ ਫੇਰ ਪਨੀਰੀ ਬੀਜਾਂਗੇ, ਕਿਉਂਕਿ ਆਪਾਂ 5 ਕਿੱਲੇ ਆਪਣੇ ਜਿਹੜੇ ਨੇ, 6 ਕਿੱਲੇ ਆਪਣੇ ਟੋਭੇ ਦੇ ਤੌਰ 'ਤੇ ਨੀਵੇਂ ਨੇ ਬਹੁਤੇ ਜ਼ਿਆਦੇ, ਤੇ ਉਹਨਾਂ ਦੇ ਵਿੱਚ ਜ਼ਿਆਦਾ ਫਲੱਡ ਆ ਜਾਂਦਾ, ਜਦੋਂ ਪਾਣੀ ਆ ਜਾਂਦਾ ਤੇ ਜੀਰੀ ਉਹਦੇ 'ਚ ਮਰ ਜਾਂਦੀ ਹੈ। ਚਲੋ ਅੱਗੇ ਪਰਮਾਤਮਾ ਦੇ ਹੱਥ ਹੈ ਵੀ ਚਲੋ ਜੇ ਹੁਣ ਪਹਿਲਾਂ ਜੀਰੀ ਲਾ ਤੀ ਹੈ ਤਾਂ ਬਚਾ ਹੀ ਰੱਖੇ ਪਰਮਾਤਮਾ, ਵੀ ਵੱਟਾਂ ਤੋਂ ਬਾਹਰ ਆ ਜਾਵੇ ਫੇਰ ਨਹੀਂ ਮਰਦੀ। ਤੇ ਬਾਕੀ ਪਰਮਾਤਮਾ ਦੇ ਘਰ ਨੂੰ ਕਿਸੇ ਨੇ ਨਹੀਂ ਦੇਖਿਆ। ਤੇ ਆਪਣਾ ਕੰਮ ਪਹਿਲਾਂ ਆਪਾਂ ਆਪਣੇ ਵਾਸਤੇ ਸੇਫ ਰੱਖ ਕੇ ਚੱਲਣਾ ਪੈਂਦਾ, ਕਿਉਂਕਿ ਗਾਂਹ ਵਾਸਤੇ ਸੋਚਣਾ ਪੈਂਦਾ ਵੀ ਪਨੀਰੀ ਆਪਣੇ ਕੋਲ ਫਿਰ ਪਨੀਰੀ ਉਹ ਟਾਈਮਾਂ 'ਚ ਮਿਲਦੀ ਨਹੀਂ ਹੈਗੀ, ਕਿਉਂਕਿ ਅਸੀਂ ਅਗਸਤ ਦੇ ਵਿੱਚ ਵੀ ਤੇ 12-13 ਅਗਸਤ ਤੋਂ ਵੀ ਜੀਰੀ, 12-13 ਅਗਸਤ ਤੱਕਰ ਵੀ ਜੀਰੀ ਲਾ ਕੇ ਦੇਖੀ ਹੈ 26 ਤੇ 1509, ਬੜੀ ਵਧੀਆ ਹੋ ਜਾਂਦੀ ਹੈ। ਘਬਰਾਇਆ ਨਾ ਕਰੋ ਜੇ ਕਿਸੇ ਦੀ ਜੀਰੀ ਮਰ ਜਾਂਦੀ ਹੈ ਜਾਂ ਕੁਛ ਵੀ ਹੋ ਜਾਂਦਾ ਵੀ ਹੁਣ ਇਹਦੇ 'ਚ ਲੱਗਣੀ ਨਹੀਂ ਜਾਂ ਨਹੀਂ ਹੋਣਾ, ਪਰ 12, 13, 15 ਅਗਸਤ ਤੱਕਰ ਵੀ ਜੀਰੀ ਵਧੀਆ ਲੱਗ ਜਾਂਦੀ ਹੈ, ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ।
ਤੇ ਬਸ ਪਨੀਰੀ ਲਵੀ ਹੋਣੀ ਚਾਹੀਦੀ ਹੈ, ਪਨੀਰੀ ਆਪਣੀ 20-22 ਦਿਨ ਦੀ ਹੋਣੀ ਚਾਹੀਦੀ ਹੈ। ਤੇ ਅੱਜ ਕੱਲ੍ਹ ਤਾਂ ਵੈਸੇ ਆਹ ਦਿਨਾਂ ਦੇ ਵਿੱਚ ਪਨੀਰੀ ਬੜੀ ਛੇਤੀ ਤਿਆਰ ਹੋ ਜਾਂਦੀ ਹੈ, ਕਿਉਂਕਿ ਮੌਸਮ ਹੁੰਦਾ ਹੈ ਅੱਜ ਕੱਲ੍ਹ ਠੰਡਾ, ਬਰਸਾਤ ਦਾ ਮੌਸਮ ਹੁੰਦਾ ਹੈ, ਦੂਜੇ ਤੀਜੇ ਦਿਨ ਬਾਰਿਸ਼ ਹੋ ਜਾਂਦੀ ਹੈ ਤੇ ਉਹਦੇ ਕਰਕੇ ਪਨੀਰੀਆਂ ਅੱਜ ਕੱਲ੍ਹ ਮਤਲਬ ਜਲਦੀ ਹੋ ਜਾਂਦੀਆਂ ਨੇ। ਤੇ ਆਪਾਂ ਵੀ ਹੁਣ ਥੋੜ੍ਹੀ ਜਿਹੀ ਪਨੀਰੀ 5-6 ਕਿੱਲਿਆਂ ਦੀ ਬੀਜਣੀ ਹੈ। 5 ਕੁ ਕਿੱਲਿਆਂ ਦੀ ਆਪਾਂ ਇਹ ਬੀਜ ਦੇਣੀ ਹੈ 26, ਤੇ 2-3 ਕਿੱਲਿਆਂ ਦੀ ਬੀਜਾਂਗੇ 1692 ਵੀ ਨਾਲ। ਤੇ ਐਵੇਂ ਹੀ ਚੱਲੀ ਜਾਂਦੇ ਨੇ ਕੰਮ ਕਾਰ। ਦੇਖਦੇ ਰਿਹਾ ਕਰੋ ਬਲੌਗ ਆਪਣੇ, ਵੱਧ ਤੋਂ ਵੱਧ ਪਿਆਰ ਦਿਆ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਐਵੇਂ ਹੀ ਖੇਤੀ ਨਾਲ ਰਿਲੇਟਡ ਵੀਡੀਓ ਆਪਾਂ ਦਿਖਾਉਂਦੇ ਰਹਿੰਦੇ ਹਾਂ। ਜੇ ਚੰਗੀਆਂ ਲੱਗਣ ਤਾਂ ਕਮੈਂਟ ਜ਼ਰੂਰ ਕਰਿਆ ਕਰੋ, ਦੱਸਿਆ ਕਰੋ ਕਮੈਂਟਾਂ ਦੇ ਵਿੱਚ। ਲਓ ਜੀ, ਹੁਣ ਮਾਰਦੇ ਹਾਂ ਸੁਹਾਗਾ ਸੁਹੂਗਾ ਤੇ ਕਰਦੇ ਹਾਂ ਅੱਗੇ ਫਿਰ ਹੋਰ ਕੰਮ ਕਾਰ। ਦੇਖਦੇ ਹਾਂ ਬੰਦਾ ਆਉਂਦਾ ਪਿਆ, ਅੱਜ ਸ਼ਾਮ ਨੂੰ ਵੀ ਮਾਰਾਂਗੇ ਯੂਰੀਏ ਦੀ ਝੱਟ, ਦਿਖਾਵਾਂਗੇ ਕੰਮ ਕਾਰ। ਹੁਣ ਪਾਣੀ ਪੂਣੀ ਬਦਲ ਲਈਏ, ਲਾਈਟ ਭੱਜਣ ਵਾਲੀ ਹੈ, ਘੰਟਾ ਡੇਢ ਘੰਟਾ ਰਹਿ ਗਿਆ ਲਾਈਟ ਦਾ। ਦਿਖਾਉਂਦੇ ਹਾਂ ਅਗਲੇ ਕੰਮ ਕਾਰ। ਚਲੋ ਜੀ, ਫਿਰ ਚੱਲਦੇ ਹਾਂ ਮੋਟਰ ਦੇ ਉੱਤੇ। ਬੰਦਾ ਵੀ ਆ ਗਿਆ ਜਿਹੜੇ ਪਨੀਰੀ ਵਾਲੇ ਨੇ। ਆ ਮੇਰੇ ਕੋਲੇ ਆ ਚੱਪਲ, ਉੱਪਰ ਰੱਖ ਲਈ, ਆ ਪਿਆ। ਆ ਜਾ ਉੱਪਰ ਆ ਜਾ, ਚੜ੍ਹ ਜਾ, ਚੜ੍ਹ ਜਾ ਉੱਪਰ। ਬੰਦਾ ਵਧੀਆ ਆਪਣਾ ਵਿਚਾਰਾ, ਲੱਗਿਆ ਰਹਿੰਦਾ ਕੰਮ ਕਾਰ। ਬੰਦਾ ਦੋ ਬੰਦਿਆਂ ਜਿੰਨਾ ਕੰਮ ਕਰਦਾ ਘੱਟੋ ਘੱਟ, ਇਕੱਲਾ ਬੰਦਾ ਇਹ। ਇਹਨੂੰ ਬੰਦੇ ਨੂੰ ਕੰਮ ਕਹਿਣ ਦੀ ਲੋੜ ਨਹੀਂ ਪੈਂਦੀ ਹੈਗੀ। ਚਲੋ ਆਹੀ ਆਸਰਾ ਹੁੰਦਾ ਬੰਦੇ ਦਾ। ਕੱਲਾ ਕੱਲਾ ਬੰਦਾ ਕੱਲਾ ਹੀ ਹੁੰਦਾ, ਦੋ ਬੰਦੇ ਦੋ ਹੀ ਹੁੰਦੇ ਨੇ। ਹੁਣ ਲਓ ਜੀ, ਚੱਲਦੇ ਹਾਂ ਹੁਣ ਮੋਟਰ ਤੇ। ਆ ਝੋਲੀ ਚੱਕ ਲੈ। ਕਰੋ ਚੈੱਕ ਗੰਨਾ ਆਪਣਾ। ਗੰਨਾ ਦੇਖ ਲਓ, ਘੱਟੋ ਘੱਟ 7-7, 8-8 ਫੁੱਟ ਹੋ ਗਿਆ ਗੰਨਾ। ਹਾਈਟ ਬੜੀ ਵਧੀਆ ਕਰ ਗਿਆ ਇਹ। ਇਹ ਗੰਨਾ 1 ਕਿੱਲਾ ਆਪਣਾ ਮੋਢੇ ਦਾ ਸੀ ਇਹ। ਤੇ ਬਾਕੀ ਲਵੇਰਾ ਗੰਨਾ ਤਾਂ ਅਗਲੇ ਪਾਸੇ ਹੈ। ਬੜੀ ਵਧੀਆ ਗਰੋਥ ਕਰੀ ਆ ਗੰਨੇ ਨੇ ਵੀ, ਕਿਉਂਕਿ ਖਾਦ ਖੁਰਾਕ ਵੱਲੋਂ ਆਪਾਂ ਕਸਰ ਨਹੀਂ ਇਹਨੂੰ ਛੱਡੀ ਹੈਗੀ। ਖਾਦ ਖੁਰਾਕ ਇਹਦੀ ਪੂਰੀ ਕਰਤੀ ਸੀ, ਯੂਰੀਆ ਯਾਰੀਆ ਸਾਰਾ ਕੁਝ A to Z ਇਹਦੇ 'ਚ ਕੰਪਲੀਟ ਹੋਇਆ ਹੋਇਆ। ਕਿਉਂਕਿ ਉਹ ਖਾਦ ਖੂਦ ਪਾਉਂਦਿਆਂ ਦੀ ਵੀਡੀਓ ਆਪਾਂ ਬਣਾ ਨਹੀਂ ਸੀ ਸਕੇ ਹੈਗੇ ਉਦੋਂ ਫਿਰ, ਕਿਉਂਕਿ ਚਾਰੇ ਪਾਸੇ ਕੰਮ ਕਾਰ ਹੁੰਦਾ, ਕਈ ਵਾਰ ਨਹੀਂ ਵੀਡੀਓ ਬਣਦੀ ਹੈਗੀ। ਲਓ ਜੀ, ਆ ਗਏ ਸੀ ਮੋਟਰ ਤੇ, ਹੁਣ ਮਾਰਦੇ ਆਂ ਸੁਹਾਗਾ। ਲਾਈਟ ਗਈ ਆ ਭੱਜ, ਬਾਕੀ ਦੇਖਦੇ ਆਂ ਕੰਮ ਕਾਰ। ਲਓ ਜੀ, ਚੱਲਦਾ ਪਿਆ ਕੰਮ ਕੱਦੂ ਦਾ।
ਤੇ ਤਕਰੀਬਨ ਕੰਮ ਆਪਣਾ ਹੁਣ ਫਾਈਨਲ ਹੋ ਹੀ ਚੱਲਿਆ ਬਸ। ਇਸ ਤੋਂ ਬਾਅਦ ਆਪਣੇ ਰਹਿ ਜਾਣੇ ਨੇ ਸਿਰਫ 3 ਕੁ ਕਿੱਲੇ, 2 ਕਿੱਲੇ ਰਹਿ ਜਾਣੇ ਨੇ ਆਪਣੇ ਬਾਸਮਤੀ ਪਨੀਰੀ ਵਾਲੇ। 1 ਕਿੱਲਾ ਆਪਣਾ ਚਰੀ ਵਾਲਾ ਰਹਿ ਜਾਣਾ। ਚਰੀ ਵਾਲਾ ਚਲੋ ਹਲੇ ਲੇਟ ਲੱਗਣਾ, 15-16 ਦਿਨ ਲੱਗ ਜਾਣੇ ਨੇ ਉਹਨੂੰ। ਜੇ ਬਾਈ ਚਾਂਸ ਪਨੀਰੀ ਕਿਸੇ ਕੋਲੋਂ ਮਿਲ ਗਈ ਜਾਂ ਮਤਲਬ ਚਰੀ ਜਲਦੀ ਖਾਲੀ ਹੋ ਗਈ ਤਾਂ ਪਹਿਲਾਂ ਵੀ ਲੱਗ ਸਕਦਾ। ਵੈਸੇ ਤਾਂ ਕੋਸ਼ਿਸ਼ ਕਰਾਂਗੇ ਵੀ ਆਪਣੀ ਪਨੀਰੀ ਹੋ ਜਾਵੇ ਤਾਂ ਆਪਣੀ ਪਨੀਰੀ ਹੋਈ ਲਾਈਏ। ਬਾਕੀ ਦੇਖਾਂਗੇ ਜਿਵੇਂ ਸਿਸਟਮ ਚੱਲਿਆ, ਕਿਉਂਕਿ ਆਪਣੀ ਪਨੀਰੀ ਵੀ ਆਪਾਂ ਥੋੜ੍ਹਾ ਲੇਟ ਹੀ ਬੀਜੀ ਹੈ। ਬਰਸਾਤਾਂ ਜਿਹੀਆਂ ਲੱਗ ਗਈਆਂ ਸੀ ਹੋਣ, ਤਾਂ ਕਰਕੇ ਫਿਰ ਪਨੀਰੀ ਅੱਜ ਬੀਜਨੇ ਆ, ਕੱਲ੍ਹ ਬੀਜਨੇ ਆ, ਮੌਸਮ ਦੇਖਦਿਆਂ ਦੇਖਦਿਆਂ ਟਾਈਮ ਕਾਫੀ ਲੱਗ ਗਿਆ ਸੀ। ਪਰ ਵੈਸੇ ਚਰੀ ਵੀ ਆਪਣੀ ਹਲੇ ਕਾਫੀ ਖੜ੍ਹੀ ਹੈ, 15 ਦਿਨ ਲੱਗ ਜਾਣੇ ਨੇ ਘੱਟੋ ਘੱਟ ਚਰੀ ਵੱਢਣ ਨੂੰ। ਤੇ ਪਨੀਰੀ ਬੀਜੀ ਨੂੰ ਵੀ ਵਾਹਵਾ ਦਿਨ ਹੋ ਗਏ ਨੇ, 7-8 ਦਿਨ ਹੋ ਗਏ ਨੇ ਪਨੀਰੀ ਬੀਜੀ ਨੂੰ ਵੀ। ਤੇ ਤਕਰੀਬਨ ਟਾਈਮ ਤਾਂ ਵੈਸੇ ਪੂਰਾ ਪੂਰਾ ਹੀ ਹੈ, ਪਨੀਰੀ ਵੀ ਆਪਣੀ ਤਿਆਰ ਹੋ ਜਾਣੀ ਹੈ ਤੇ ਚਰੀ ਵੀ ਆਪਣੀ ਖਤਮ ਹੋ ਜਾਣੀ ਹੈ। ਚਰੀ ਵੀ ਦੇਖ ਸਕਦੇ ਹੋ ਖਾਸੀ ਖੜ੍ਹੀ ਹੈ ਹਲੇ, ਤੇ ਹਲੇ ਕੋਈ ਲੇਟ ਨਹੀਂ ਹੈਗੀ ਜੀਰੀ, ਕਿਉਂਕਿ ਐਤਕੀ ਜੀਰੀ ਲੱਗਣ ਐਡਵਾਂਸ 'ਚ ਲੱਗ ਗਈ ਸੀ ਥੋੜ੍ਹੀ ਜਿਹੀ, ਉਹਦੇ ਕਰਕੇ ਕੰਮ ਜਲਦੀ ਨਿਬੜ ਗਿਆ। ਹਲੇ ਅੱਜ 26-27 ਤਰੀਕ ਹੋਈ ਹੈ ਤਾਂ ਆਪਣਾ ਕੰਮ ਤਕਰੀਬਨ ਫਾਈਨਲ ਹੀ ਹੋ ਗਿਆ। ਤੇ ਬਾਕੀ ਦੇਖਾਂਗੇ ਜਿਵੇਂ ਜਿਵੇਂ ਚੱਲੇਗਾ ਸਿਸਟਮ ਚਲਾਵਾਂਗੇ। ਲਓ ਜੀ, ਕਰੋ ਚੈੱਕ, ਕੱਦੂ ਦਾ ਕੰਮ ਚੱਲਦਾ ਪਿਆ। ਬਸ ਹੁਣ ਤਾਂ ਲਾਸਟ ਪਲਾਂ ਵਾਲਾ ਕੰਮ ਹੀ ਹੈ। ਜਦੋਂ ਲਾਸਟ 'ਚ ਕੰਮ ਰਹਿ ਜਾਵੇ, ਫੇਰ ਸਾਲਾ ਕੱਦੂ ਕਰਨ ਦਾ ਵੀ ਸਵਾਦ ਬੜਾ ਆਉਂਦਾ। ਲਓ ਜੀ, ਇੱਕ ਗੱਲ ਤੁਹਾਡੇ ਨਾਲ ਸ਼ੇਅਰ ਕਰਨੀ ਸੀ। ਆਹ ਪਏ ਨੇ ਮੰਜੇ ਅੱਠ ਨੌ, ਦੋ ਦੋ ਬੰਦੇ ਸੌਂਦੇ ਨੇ ਇੱਕ ਇੱਕ ਮੰਜੇ ਤੇ। ਮੰਜੇ ਵੀ ਜ਼ਰੂਰੀ ਨੇ ਬੰਦਿਆਂ ਵਾਸਤੇ, ਬੰਦੇ ਥੱਲੇ ਨਹੀਂ ਸੌਂਦੇ। ਸਾਰਾ ਦਿਨ ਝੋਨਾ ਲਾਉਣਾ ਹੁੰਦਾ ਤੇ ਉੱਪਰ ਪੱਖਾ ਵੀ ਜ਼ਰੂਰੀ ਹੈ ਤੇ ਪਾਣੀ ਦੀ ਸੁਵਿਧਾ ਵੀ ਜ਼ਰੂਰੀ ਹੈ ਤੇ 24 ਘੰਟੇ ਵਾਸਤੇ ਇਨਵੇਟਰ ਵੀ ਜ਼ਰੂਰੀ ਹੈ। ਲਓ ਜੀ, ਕਰੋ ਚੈੱਕ, ਇਨਵੇਟਰ ਵੀ ਜ਼ਰੂਰੀ ਹੈ ਤੇ ਮੋਬਾਈਲਾਂ ਵਾਸਤੇ ਸੁੱਚਾਂ ਵੀ ਜ਼ਰੂਰੀ ਨੇ, ਕਿਉਂਕਿ ਇਕੱਲੇ ਇਕੱਲੇ ਕੋਲ ਮੋਬਾਈਲ ਹੈ। ਅੱਜ ਕੱਲ੍ਹ ਬੰਦੇ ਰੱਖਣੇ ਬੜੇ ਔਖੇ ਨੇ ਤੇ ਕਹਿੰਦੇ ਨਹੀਂ ਹੁੰਦੇ, ਜੀਰੀ ਲਵਾਉਣੀ ਬੜੀ ਔਖੀ ਹੈ, ਜੀਰੀ ਸੌਖੀ ਨਹੀਂ ਲੱਗ ਜਾਂਦੀ, ਬੰਦੇ ਦਾ ਲੱਕ ਤੋੜ ਦਿੰਦੀ ਹੈ ਜੀਰੀ ਬਾਈ। ਜੇ ਗੱਲ ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਕਮੈਂਟਾਂ 'ਚ ਜ਼ਰੂਰ ਦੱਸਿਓ ਤੇ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇਗਾ। ਗੱਲ ਚੰਗੀ ਲੱਗੀ, ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਿਓ ਜੀ। ਚੰਗਾ ਜੀ, ਓਕੇ।